ਬਹੁਤ ਵੱਡੀ ਜ਼ਿੰਮੇਵਾਰੀ ਸ਼ੁਰੂ ਕਰਨ ਜਾ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ। ਇਹ ਬਹੁਤ ਵੱਡਾ ਮਿਸ਼ਨ ਆ ਸਿੱਖ ਪੰਥ ਦਾ। ਇਹਦੇ ਵਾਸਤੇ ਗੁਰੂ ਸਾਹਿਬ ਸਾਨੂੰ ਕਾਮਯਾਬੀ ਬਖਸ਼ਣ ਤੇ ਸਾਡੇ ਤੇ ਮਿਹਰ ਕਰਨ। ਆਪਣੀ ਲੀਡਰਸ਼ਿਪ ਨੇ ਸਿੰਘ ਸਾਹਿਬਾਨਾਂ ਨੂੰ ਵਰਤਣ ਦੀ ਕੋਸ਼ਿਸ਼ ਕੀਤੀ, ਗਲਤ ਸੀ ਉਹ।
ਬੁਲਾ ਲਿਆ ਜਾਂਦਾ ਘਰੇ ਕਿ ਆਜੋ ਮਾਫੀ ਦੇ ਦਿਓ ਸੌਦੇ ਵਾਲੇ ਸਾਧ ਨੂੰ, ਤੁਸੀਂ ਲਿਖਤੀ ਦਿੱਤਾ ਹੋਇਆ।
ਮੈਂ ਕਹਿੰਦਾ ਗਲਤ ਸੀ ਉਹ, ਉਹਨਾਂ ਨੂੰ ਨਹੀਂ ਇੱਦਾਂ ਵਰਤਣਾ ਚਾਹੀਦਾ ਜਾਂ ਉਹਨਾਂ ਤੇ ਦਬਾਅ ਨਹੀਂ ਪਾਉਣਾ ਚਾਹੀਦਾ। ਮੈਂ ਪਹਿਲਾਂ ਕਹਿ ਕੇ ਹਟਿਆ, ਬਿਲਕੁਲ ਉਹ ਨਿਰਪੱਖ ਹੋ ਕੇ ਆਜ਼ਾਦਾਨਾ ਆਪਣੇ ਜਿਹੜੀ ਸ਼ਖਸੀਅਤ ਦੀ ਜਿਹੜੀ ਉਹ ਆਪਣੀ ਉਹ ਦੇਣ, ਉਹਦਾ ਸਬੂਤ ਦੇਣ, ਤੇ ਜਿਹੜਾ ਅਕਾਲ ਤਖਤ ਸਾਹਿਬ ਦਾ ਜਿਹੜਾ ਸਕੱਤਰੇਤ ਆ ਉਹ ਖੁਦ ਮੁਖਤਿਆਰ ਹੋਣਾ ਚਾਹੀਦਾ। ਇਹ ਜਿਹੜੀ ਗੱਲਾਂ ਪਹਿਲਾਂ ਤੋਂ ਹੀ ਵੈਸੇ ਆਪਣੀ ਕਮਜ਼ੋਰੀ ਆ ਆਪਣੇ ਸਿੱਖ ਲੀਡਰਸ਼ਿਪ ਦੀ। ਪਹਿਲਾਂ ਜਦੋਂ ਕਿਤੇ ਸਮਾਂ ਆਉਂਦਾ ਸੀ ਇੱਦਾਂ ਦਾ ਆਪਸ ਵਿੱਚ ਵਿਚਾਰ ਨਹੀਂ ਸੀ ਰਲਦੇ, ਉਦੋਂ ਕਹਿ ਦਿੰਦੇ ਸੀ ਵੀ ਅਕਾਲੀ ਦਲ ਦੇ ਲੀਡਰ ਕਾਂਗਰਸ ਦੇ ਨਾਲ ਰਲੇ ਆ। ਹੁਣ ਬੀਜੇਪੀ ਨਾਲ ਆਪਣੇ ਕਹਿ ਦਿੰਦੇ ਆ, ਬੀਜੇਪੀ ਨਾਲ ਆਪਾਂ ਸਾਰਿਆਂ ਨੇ ਰਾਜ ਭਾਗ ਭੋਗਿਆ, ਆਪਾਂ ਸਾਰੇ ਇੰਨਾ ਲੰਬਾ ਸਮਾਂ ਉਹਨਾਂ ਦੇ ਅਲਾਇੰਸ ਦੇ ਵਿੱਚ ਮੈਂਬਰ ਸੀਗੇ।
ਸਾਹਿਬ ਤੇ ਬੀਬੀ ਜਗੀਰ ਕੌਰ ਦੀਆਂ ਤਾਰਾਂ ਦੀ ਗੱਲ ਹੁੰਦੀ ਹੈ ਕਿ ਬੀਬੀ ਜਗੀਰ ਕੌਰ ਜਦੋਂ ਇੱਥੇ ਇਲੈਕਸ਼ਨ ਲੜੇ ਸੀ ਐਸਜੀਪੀਸੀ ਦੀਆਂ, ਤੇ ਤਾਰਾਂ ਤੇ ਪਿੱਛੇ ਬੀਜੇਪੀ ਨਾਲ ਜੁੜੀਆਂ ਹੋਈਆਂ ਸੀ। ਇੱਥੋਂ ਤੱਕ ਕਿਹਾ ਗਿਆ, ਪਿੱਛੇ ਜਿਹੇ ਇੱਕ ਲੀਡਰ ਸਾਹਿਬਾਨ ਸਾਨੂੰ ਦੱਸ ਕੇ ਗਏ ਆ, ਉਹ ਅਕਾਲ ਚੈਨਲ ਦੇ ਮਾਧਿਅਮ ਤੋਂ ਕਿਹਾ ਵੀ ਉਹਨਾਂ ਨੇ, ਕਹਿੰਦੇ 8 ਤੋਂ 9 ਲੱਖ ਰੁਪਈਆ ਇੱਕ ਇੱਕ ਮੈਂਬਰ ਨੂੰ ਦੇਣ ਦੀ ਗੱਲ ਹੋਈ।
ਮੈਂ ਬੀਬੀ ਜਗੀਰ ਕੌਰ ਦੇ ਇਲੈਕਸ਼ਨ ਦਾ ਗਵਾਹ ਹਾਂ। ਮੈਂ ਖੁਦ ਵੇਖਿਆ ਇੱਥੇ ਇਹ ਬੀਜੇਪੀ ਵਾਲਿਆਂ ਨੂੰ ਜਿਹੜੇ 9-9 10-10 ਲੱਖ ਰੁਪਏ ਲੈ ਕੇ ਵੋਟ, 10 ਲੱਖ ਲਾਸਟ ਸੀਗੀ, ਸ਼੍ਰੋਮਣੀ ਕਮੇਟੀ ਮੈਂਬਰ ਵੋਟ ਖਰੀਦਦੇ ਸੀ ਬੀਬੀ ਜਗੀਰ ਕੌਰ ਨੂੰ ਪਵਾਉਣ ਵਾਸਤੇ।
ਇਲਜ਼ਾਮ ਲਾਉਣੇ ਤਾਂ ਬੜੀ ਸਧਾਰਨ ਆਪਣੀ ਨਾ ਆਪਣਾ ਕਹਿ ਲਓ ਸੁਭਾਅ ਬਣ ਗਿਆ ਇਲਜ਼ਾਮ ਲਾਉਣੇ, ਪਰ ਇਲਜ਼ਾਮਾਂ ਨੂੰ ਸਾਬਤ ਕਰਨਾ ਜਾਂ ਤਾਂ ਕੋਈ ਗੱਲ ਠੋਸ ਹੋਵੇ, ਪੁਖਤਾ ਹੋਵੇ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਐਂ ਤਾਂ ਪੈਸੇ ਦੀ ਗੱਲ ਤਾਂ ਜਣਾ ਖਣਾ ਕਰੀ ਜਾਂਦਾ, ਉਹਨੇ ਪੈਸੇ ਦੇ ਦਿੱਤੇ, ਉਹਨੇ ਪੈਸੇ ਦੇ ਦਿੱਤੇ, ਕਿਹਨੇ ਲਏ ਕਿਹਨੇ ਦਿੱਤੇ ਕੋਈ ਪਤਾ ਨਹੀਂ ਕਿਸੇ ਨੂੰ।
ਉਹ ਠੀਕ ਸੀ ਕਿ ਉਹ ਗਲਤੀ ਸੀ ਅਕਾਲੀ ਦਲ ਦਾ ਬੀਜੇਪੀ ਨਾਲ ਰਲੇਵਾਂ?
ਉਹ ਠੀਕ ਤਾਂ ਹੁੰਦਾ ਜੇ ਆਪਾਂ ਬੀਜੇਪੀ ਤੋਂ ਪੰਜਾਬ ਦੀਆਂ ਮੰਗਾਂ ਪ੍ਰਵਾਨ ਕਰਾ ਦਿੰਦੇ, ਜਿਹੜੇ ਸਿੱਖ ਪੰਥ ਦੇ ਮਸਲੇ ਨੇ ਉਹਨਾਂ ਤੇ ਕੋਈ ਫੈਸਲਾ ਕਰਾਉਂਦੇ, ਪੰਜਾਬ ਦੇ ਲਟਕਦੇ ਮਸਲੇ ਜਿਹੜੇ ਸੀਗੇ ਉਹ ਕਿਤੇ ਨਾ ਕਿਸੇ ਕੰਢੇ ਲੱਗ ਜਾਂਦੇ।
ਸੁਖਬੀਰ ਸਿੰਘ ਬਾਦਲ ਕੋਲ ਅੱਜ ਦੇ ਅਸਤੀਫਾ ਮੰਗ ਰਹੇ ਹੋ ਕਿ ਕੇਵਲ ਗਲਤੀਆਂ ਦਾ ਪਸ਼ਚਾਤਾਪ ਕਰ ਲੈਣ ਤੇ ਉਸ ਤੋਂ ਬਾਅਦ ਦੇ ਵਿੱਚ ਰਲੇਵਾਂ ਹੋਣਾ ਸੰਭਵ ਆ?
ਅਕਾਲੀ ਦਲ ਦੀ ਜਿਹੜੀ ਸਥਿਤੀ ਆ ਜੀ ਉਹ ਇੰਨੀ ਕਮਜ਼ੋਰ ਹੋ ਗਈ ਆ ਕਿ ਜਿੰਨਾ ਤੱਕ ਅਕਾਲੀ ਦਲ ਦੀ ਜਿਹੜੀ ਦਿੱਖ ਆ ਉਹ ਜਿਹੜੀ ਸੰਗਤ ਨੂੰ ਪ੍ਰਵਾਨ ਹੋਵੇ, ਜਿੰਨਾ ਤੱਕ ਉਹ ਦਿੱਖ, ਉਹ ਜਿਹੜੀ ਇਮੇਜ ਜਾਂ ਉਹ ਮੈਸੇਜ ਨਹੀਂ ਜਾਂਦਾ, ਉਹਨਾਂ ਤੱਕ ਲੋਕਾਂ ਨੇ ਆਪਣੇ ਤੇ, ਸਿੱਖ ਸੰਗਤ ਨੇ, ਪੰਜਾਬੀਆਂ ਨੇ ਆਪਣੇ ਤੇ ਭਰੋਸਾ ਨਹੀਂ ਕਰਨਾ।
ਅਕਾਲੀ ਦਲ ਦੇ ਵਿੱਚ ਵਖਰੇਵੇਂ ਜਿਹੜੇ ਦਿਖਾਈ ਦੇ ਰਹੇ ਆ ਕੁਝ ਕੁ ਦਿਨਾਂ ਦੇ ਵਿੱਚੋਂ, ਤੇ ਅਕਾਲੀ ਦਲ ਦਾ ਵੱਖਰਾ ਹੋਇਆ ਧੜਾ ਜਿਹੜਾ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਤੇ ਸਿੰਘ ਸਾਹਿਬ ਨੂੰ ਕਿਹਾ ਗਿਆ ਕਿ ਜਿਹੜੀਆਂ ਸਾਡੇ ਕੋਲ ਗਲਤੀਆਂ ਹੋਈਆਂ, ਖਾਸ ਕਰਕੇ 15 ਤੋਂ ਲੈ ਕੇ ਹੁਣ ਤੱਕ, ਉਹਦਾ ਸਪਸ਼ਟੀਕਰਨ ਵੀ ਦਿੱਤਾ ਗਿਆ ਤੇ ਮਾਫੀਨਾਮੇ ਦੀ ਵੀ ਗੱਲ ਹੋਈ। ਤੇ ਦੂਜੇ ਪਾਸੇ ਜੇ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਵੀ ਗੱਲ ਹੋਈ। ਬਾਗੀ ਧੜੇ ਨੇ ਕਿਹਾ ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ ਕਿਉਂਕਿ ਗਲਤੀਆਂ ਹੋਈਆਂ 2015 ਤੋਂ ਲੈ ਕੇ ਹੁਣ ਤੱਕ। ਉਹਦੇ ਵਿੱਚ ਇਜ਼ਹਾਰ ਆਲਮ ਦਾ ਨਾਮ ਵੀ ਆਇਆ ਕਿ ਜੇ ਦੂਜੇ ਪਾਸੇ ਜਾਈਏ ਸੁਮੇਧ ਸੈਣੀ ਦਾ ਜ਼ਿਕਰ ਵੀ ਕੀਤਾ ਗਿਆ। ਤੇ ਅੱਜ ਫੇਰ ਜਿਹੜਾ ਕਿ ਬਾਗੀ ਧੜਾ ਕਿਹਾ ਜਾ ਰਿਹਾ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਕਹਿ ਰਿਹਾ ਕਿ ਉਹ ਬੀ ਟੀਮ ਹੈ ਬੀਜੇਪੀ ਦੀ, ਤੇ ਉਹ ਨਤਮਸਤਕ ਹੋਣ ਵਾਸਤੇ ਆਏ ਆ। ਆਪਾਂ ਇਹ ਸਾਰੀ ਗੱਲਬਾਤ ਕਰਾਂਗੇ। ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਡੇ ਨਾਲ ਆ, ਜਿਹੜੇ ਕਨਵੀਨਰ ਬਣਾਏ ਗਏ ਆ, ਜਿਹੜਾ ਕਿ ਅਕਾਲੀ ਦਲ ਦਾ ਇਸ ਟਾਈਮ ਤੇ ਵਿਰੋਧੀ ਧੜਾ ਬਣਿਆ ਹੋਇਆ ਵਾ। ਗੁਰਫਤਿਹ ਸਾਂਝ ਕਰਦੇ ਹਾਂ ਵਡਾਲਾ ਸਾਹਿਬ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਤੇ ਤੁਹਾਡੇ ਸਾਰੇ ਅਕਾਲ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਵਡਾਲਾ ਸਾਹਿਬ, ਅੱਜ ਨਤਮਸਤਕ ਹੋਣ ਵਾਸਤੇ ਆਏ ਹੋ। ਕੁਝ ਦਿਨ ਪਹਿਲੋਂ, ਇੱਕ ਦੋ ਦਿਨ ਪਹਿਲੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਕਿ ਸਪਸ਼ਟੀਕਰਨ ਦੇਵੇ ਸੁਖਬੀਰ ਸਿੰਘ ਬਾਦਲ ਤੁਹਾਡੇ ਮੁਆਫੀਨਾਮੇ ਤੋਂ ਬਾਅਦ।
ਅਸੀਂ ਜੀ ਅੱਜ ਤਾਂ ਗੁਰੂ ਰਾਮਦਾਸ ਜੀ ਦੇ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਤੇ ਅਸੀਂ ਉਹਨਾਂ ਤੋਂ ਆਸ਼ੀਰਵਾਦ ਲਿਆ, ਲੈਣ ਦੀ ਅਰਦਾਸ ਕੀਤੀ, ਓਟ ਆਸਰਾ ਲਿਆ ਗੁਰੂ ਰਾਮਦਾਸ ਜੀ ਦਾ। ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸ਼ਕਤੀ ਲੈਣ ਦੀ ਅਰਦਾਸ ਕੀਤੀ, ਸਾਨੂੰ ਚੜ੍ਹਦੀ ਕਲਾ ਬਖਸ਼ਣ ਛੇਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ। ਤਾਂ ਅਸੀਂ ਜਿਹੜੀ ਇਹ ਆਪਣੀ ਬਹੁਤ ਵੱਡੀ ਜ਼ਿੰਮੇਵਾਰੀ ਸ਼ੁਰੂ ਕਰਨ ਜਾ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ, ਇਹ ਬਹੁਤ ਵੱਡਾ ਮਿਸ਼ਨ ਆ ਸਿੱਖ ਪੰਥ ਦਾ। ਇਹਦੇ ਵਾਸਤੇ ਗੁਰੂ ਸਾਹਿਬ ਸਾਨੂੰ ਕਾਮਯਾਬੀ ਬਖਸ਼ਣ ਤੇ ਸਾਡੇ ਤੇ ਮਿਹਰ ਕਰਨ। ਜਿਹੜਾ ਪਿਛਲੇ ਦਿਨਾਂ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਆਏ ਸੀਗੇ, ਪੰਥ ਦੇ ਸੁਹਿਰਦ ਲੀਡਰ, ਪੰਥ ਦਰਦੀ, ਪੰਥ ਹਿਤੈਸ਼ੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਅਸੀਂ ਬੇਨਤੀ ਕਰਕੇ ਗਏ ਸੀ ਕਿ ਜਿਹੜੀਆਂ ਵੀ ਗਲਤੀਆਂ ਹੋਈਆਂ ਸਿੱਖ ਲੀਡਰਸ਼ਿਪ ਤੋਂ, ਉਹਨਾਂ ਗਲਤੀਆਂ ਦੀ ਖਿਮਾ ਜਾਚਨਾ ਸਾਰੀ ਸਿੱਖ ਲੀਡਰਸ਼ਿਪ ਨੂੰ ਕਰਨੀ ਚਾਹੀਦੀ ਹੈ ਤੇ ਜਿਹੜੀ ਸਜ਼ਾ ਇੱਥੋਂ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਤੋਂ ਸਜ਼ਾ ਲੱਗੇ, ਉਹ ਸਜ਼ਾ ਭੁਗਤਣੀ ਚਾਹੀਦੀ ਆ ਸਮੁੱਚੀ ਲੀਡਰਸ਼ਿਪ ਨੂੰ। ਜਿਸ ਕਰਕੇ ਸਿੰਘ ਸਾਹਿਬ ਸਾਹਿਬਾਨ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ 15 ਦਿਨਾਂ ਵਿੱਚ ਆਪਣਾ ਪੱਖ ਰੱਖਣ ਵਾਸਤੇ ਸਪਸ਼ਟੀਕਰਨ ਦੇਣ ਲਈ ਆਖਿਆ ਗਿਆ। ਬੜਾ ਇੱਕ ਚੰਗਾ ਉਹਨਾਂ ਦਾ ਇਹ ਫੈਸਲਾ ਹੈ, ਉਹਨੂੰ ਅਸੀਂ ਸਾਰੇ ਹੀ welcome ਕਰਦੇ ਹਾਂ ਤੇ ਸਾਨੂੰ ਉਮੀਦ ਆ, ਆਸ ਆ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਫੈਸਲਾ ਸਿੰਘ ਸਾਹਿਬਾਨ ਕਰਨਗੇ, ਜਥੇਦਾਰ ਅਕਾਲ ਤਖਤ ਸਾਹਿਬ ਕਰਨਗੇ। ਉਹ ਜਿਹੜੀ ਆਪਣੀ ਸਿੱਖ ਪਰੰਪਰਾ ਆ, ਉਹਦੇ ਮੁਤਾਬਕ ਫੈਸਲਾ ਹੋਊਗਾ। ਸਾਰੇ ਪੰਥ ਨੂੰ ਇਸ ਗੱਲ ਦੀ ਆਸ ਆ ਤੇ ਆਉਣ ਵਾਲੇ ਸਮੇਂ 'ਚ ਆਪਣੀਆਂ ਗਲਤੀਆਂ ਨੂੰ ਬਖਸ਼ਾਉਂਦੇ ਹੋਏ, ਭੁੱਲਾਂ ਬਖਸ਼ਾਉਂਦੇ ਹੋਏ, ਸਾਰਾ ਸਿੱਖ ਪੰਥ, ਸਾਰੀ ਅਕਾਲੀ ਦਲ ਦੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਅੱਗੇ ਵਧਣਗੇ ਸਿੱਖ ਪੰਥ ਦੀ ਮਜ਼ਬੂਤੀ।
ਇੱਕ ਝੰਡੇ ਦੀ ਗੱਲ ਕੀਤੀ ਹੈ, ਜੇ ਸੁਖਬੀਰ ਸਿੰਘ ਬਾਦਲ ਆ ਜਾਂਦੇ ਆ, ਮੁਆਫੀ ਮੰਗ ਲੈਂਦੇ ਆ, ਸਿੰਘ ਸਾਹਿਬ ਉਹਨਾਂ ਨੂੰ ਸਜ਼ਾਵਾਂ ਲਾ ਦਿੰਦੇ ਆ, ਉਸ ਤੋਂ ਬਾਅਦ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਤੁਹਾਨੂੰ ਕਿਹਾ ਜਾ ਰਿਹਾ, ਇਹ ਵੀ ਕਿਹਾ ਜਾਂਦਾ ਕਿ ਤੁਸੀਂ ਬੀਜੇਪੀ ਨਾਲ ਇਸ ਟਾਈਮ ਖੇਡ ਰਹੇ ਹੋ, ਕੀ ਸਾਰੇ ਇਕੱਠੇ ਹੋ ਸਕਦੇ ਫਿਰ?
ਨਾ ਤਾਂ ਅਸੀਂ ਬੀਜੇਪੀ ਨਾਲ ਕੋਈ ਸਾਡਾ ਕੋਈ ਦੂਰ ਦਾ ਵਾਸਤਾ ਹੈ ਨਹੀਂ ਜੀ। ਇਹ ਜਿਹੜੀ ਗੱਲਾਂ ਪਹਿਲਾਂ ਤੋਂ ਹੀ ਵੈਸੇ ਆਪਣੀ ਕਮਜ਼ੋਰੀ ਆ ਆਪਣੇ ਸਿੱਖ ਲੀਡਰਸ਼ਿਪ ਦੀ। ਪਹਿਲਾਂ ਜਦੋਂ ਕਿਤੇ ਸਮਾਂ ਆਉਂਦਾ ਸੀ ਇਦਾਂ ਦਾ, ਆਪਸ ਵਿੱਚ ਵਿਚਾਰ ਨਹੀਂ ਸੀ ਰਲਦੇ, ਉਦੋਂ ਕਹਿ ਦਿੰਦੇ ਸੀ ਵੀ ਅਕਾਲੀ ਦਲ ਦੇ ਲੀਡਰ ਕਾਂਗਰਸ ਦੇ ਨਾਲ ਰਲੇ ਆ। ਹੁਣ ਬੀਜੇਪੀ ਨਾਲ ਆਪਣੇ ਕਹਿ ਦਿੰਦੇ ਆ। ਬੀਜੇਪੀ ਨਾਲ ਆਪਾਂ ਸਾਰਿਆਂ ਨੇ ਰਾਜ ਭਾਗ ਭੋਗਿਆ, ਆਪਾਂ ਸਾਰੇ ਇੰਨਾ ਲੰਬਾ ਸਮਾਂ ਉਹਨਾਂ ਦੇ ਅਲਾਇੰਸ ਦੇ ਵਿੱਚ ਮੈਂਬਰ ਸੀਗੇ, ਸ਼੍ਰੋਮਣੀ ਅਕਾਲੀ ਦਲ ਆਪਣੀ ਜਥੇਬੰਦੀ। ਇਹ ਗੱਲਾਂ ਤਾਂ ਵੈਸੇ ਹੀ ਬੜੀਆਂ ਆਪਣੇ ਤੱਥਾਂ ਤੋਂ ਬਾਹਰ ਨੇ, ਦੂਰ ਨੇ ਕਰਕੇ ਕਿਸੇ ਕੋਈ ਲੀਡਰ ਐਸਾ ਜਿਹੜਾ ਹੋਵੇ ਜਿਹਨੇ ਬੀਜੇਪੀ ਦੀ ਆੜ ਹੇਠ ਕੋਈ ਸਿੱਖ ਪੰਥ ਦੇ ਵਿਰੁੱਧ ਫੈਸਲਾ ਕਰਵਾਇਆ ਹੋਵੇ ਜਾਂ ਸਿੱਖ ਪੰਥ ਦਾ ਨੁਕਸਾਨ ਕੀਤਾ ਹੋਵੇ, ਉਹਨੂੰ ਤਾਂ ਆਪਾਂ ਦੋਸ਼ੀ ਠਹਿਰਾ ਸਕਦੇ ਹਾਂ। ਜੇ ਆਪਾਂ ਐਵੇਂ ਕਹਿ ਦਈਏ ਕਿ ਸਾਰੇ ਬੀਜੇਪੀ ਦੇ ਨਾਲ ਰਲੇ ਆ, ਐ ਤਾਂ ਸਾਰਾ ਅਕਾਲੀ ਦਲ ਹੀ ਬੀਜੇਪੀ ਨਾਲ ਰਲਿਆ ਸੀ ਕਿਸ ਸਮੇਂ ਜਦੋਂ ਐਨਡੀਏ ਦਾ ਹਿੱਸਾ ਸੀਗੇ। ਉਹਦੇ ਵਿੱਚੋਂ ਆਪਾਂ ਨੂੰ ਮਿਲਿਆ ਕੀ, ਗਵਾਇਆ ਕੀ, ਖੋਇਆ ਕੀ, ਲੱਭਿਆ ਕੀ, ਉਹ ਸਾਰੇ ਪੰਥ ਦੇ ਸਾਹਮਣੇ।
ਉਹ ਠੀਕ ਸੀ ਕਿ ਉਹ ਗਲਤੀ ਸੀ ਅਕਾਲੀ ਦਲ ਦਾ ਬੀਜੇਪੀ ਨਾਲ ਰਲੇਵਾਂ?
ਉਹ ਠੀਕ ਤਾਂ ਹੁੰਦਾ ਜੇ ਆਪਾਂ ਬੀਜੇਪੀ ਤੋਂ ਪੰਜਾਬ ਦੀਆਂ ਮੰਗਾਂ ਪ੍ਰਵਾਨ ਕਰਾ ਦਿੰਦੇ, ਜਿਹੜੇ ਸਿੱਖ ਪੰਥ ਦੇ ਮਸਲੇ ਨੇ ਉਹਨਾਂ ਤੇ ਕੋਈ ਫੈਸਲਾ ਕਰਾਉਂਦੇ, ਪੰਜਾਬ ਦੇ ਲਟਕਦੇ ਮਸਲੇ ਜਿਹੜੇ ਸੀਗੇ ਉਹ ਕਿਤੇ ਨਾ ਕਿਸੇ ਕੰਢੇ ਲੱਗ ਜਾਂਦੇ। ਤੇ ਜਾਂ ਫਿਰ ਜਿਹੜਾ ਸਾਡੇ ਧਾਰਮਿਕ ਸਥਾਨਾਂ 'ਚ ਦਖਲ ਆ, ਉਹ ਬਿਲਕੁਲ ਨਹੀਂ ਸਾਨੂੰ ਪ੍ਰਵਾਨ। ਉਹ ਚਾਹੇ ਕੇਂਦਰ ਸਰਕਾਰ ਸੀ, ਚਾਹੇ ਕੋਈ ਹੋਰ ਸੂਬੇ ਦੀ ਸਰਕਾਰ ਸੀ, ਸਾਡੇ ਧਾਰਮਿਕ ਸਥਾਨਾਂ ਵਿੱਚ ਨਹੀਂ ਸੀ ਕਿਸੇ ਨੂੰ ਦਖਲ ਦੇਣਾ ਚਾਹੀਦਾ। ਜਿਹੜੇ ਬੰਦੀ ਸਿੰਘ ਆ, ਰਿਹਾਅ ਹੋਣੇ ਚਾਹੀਦੇ ਸੀ। ਜੋ ਵੀ ਆਪਣੇ ਧਾਰਮਿਕ, ਰਾਜਸੀ ਜਾਂ ਸਮਾਜਿਕ ਮਸਲੇ ਨੇ, ਅਗਰ ਬੀਜੇਪੀ ਉਹਦਾ ਹੱਲ ਕਰਦੀ।
ਢੀਂਡਸਾ ਸਾਹਿਬ ਤੇ ਬੀਬੀ ਜਗੀਰ ਕੌਰ ਦੀਆਂ ਤਾਰਾਂ ਦੀ ਗੱਲ ਹੁੰਦੀ ਹੈ ਕਿ ਬੀਬੀ ਜਗੀਰ ਕੌਰ ਜਦੋਂ ਇੱਥੇ ਇਲੈਕਸ਼ਨ ਲੜੇ ਸੀ ਐਸਜੀਪੀਸੀ ਦੀਆਂ, ਤੇ ਤਾਰਾਂ ਤੇ ਪਿੱਛੇ ਬੀਜੇਪੀ ਨਾਲ ਜੁੜੀਆਂ ਹੋਈਆਂ ਸੀ, ਇੱਥੋਂ ਤੱਕ ਕਿਹਾ ਗਿਆ। ਪਿੱਛੇ ਜਿਹੇ ਇੱਕ ਲੀਡਰ ਸਾਹਿਬਾਨ ਸਾਨੂੰ ਦੱਸ ਕੇ ਗਏ ਆ, ਉਹ ਅਕਾਲ ਚੈਨਲ ਦੇ ਮਾਧਿਅਮ ਤੋਂ ਕਿਹਾ ਵੀ ਉਹਨਾਂ ਨੇ, ਕਹਿੰਦੇ 8 ਤੋਂ 9 ਲੱਖ ਰੁਪਈਆ ਇੱਕ ਇੱਕ ਮੈਂਬਰ ਨੂੰ ਦੇਣ ਦੀ ਗੱਲ ਹੋਈ ਕਿ ਬੀਬੀ ਜਗੀਰ ਕੌਰ ਨੂੰ ਵੋਟਾਂ ਪਾ ਦਿਓ, ਉਹ ਪਿੱਛੇ ਬੀਜੇਪੀ ਸੀ।
ਇੱਦਾਂ ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਆਪਣੀ ਉੱਚੀ ਸੰਸਥਾ ਆ, ਪਾਰਲੀਮੈਂਟ ਆ ਸਿੱਖਾਂ ਦੀ। ਇਹਦੇ ਵਿੱਚ ਜੇ ਕੋਈ ਇਦਾਂ ਦਾ ਨਾ ਕੋਈ ਵੀ ਗੱਲ ਆਉਂਦੀ ਆ ਜਾਂ ਇਹਦੇ ਵਿੱਚ ਕੋਈ ਊਣਤਾਈ ਕਮਜ਼ੋਰੀ ਆਉਂਦੀ ਆ ਤੇ ਬੜੀ ਘਾਟੇ ਵਾਲੀ ਗੱਲ ਆ। ਪਰ ਇਲਜ਼ਾਮ ਲਾਉਣੇ ਤਾਂ ਬੜੀ ਸਧਾਰਨ ਆਪਣੀ ਨਾ ਆਪਣਾ ਕਹਿ ਲਓ ਸੁਭਾਅ ਬਣ ਗਿਆ ਇਲਜ਼ਾਮ ਲਾਉਣੇ, ਪਰ ਇਲਜ਼ਾਮਾਂ ਨੂੰ ਸਾਬਤ ਕਰਨਾ ਜਾਂ ਤਾਂ ਕੋਈ ਗੱਲ ਠੋਸ ਹੋਵੇ, ਪੁਖਤਾ ਹੋਵੇ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਐਂ ਤਾਂ ਪੈਸੇ ਦੀ ਗੱਲ ਤਾਂ ਜਣਾ ਖਣਾ ਕਰੀ ਜਾਂਦਾ, ਉਹਨੇ ਪੈਸੇ ਦੇ ਦਿੱਤੇ, ਉਹਨੇ ਪੈਸੇ ਦੇ ਦਿੱਤੇ, ਕਿਹਨੇ ਲਏ ਕਿਹਨੇ ਦਿੱਤੇ ਕੋਈ ਪਤਾ ਨਹੀਂ ਕਿਸੇ ਨੂੰ। ਪਰ ਬੀਜੇਪੀ ਦਾ ਆਪਣੀ ਜਿਹੜੀ ਧਾਰਮਿਕ ਸਾਡੀ ਸੰਸਥਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਇਲੈਕਸ਼ਨ ਵਿੱਚ ਉਹਦੇ ਮਾਮਲਿਆਂ 'ਚ ਕੋਈ ਸਿੱਧਾ ਦਖਲ ਨਾ ਬਣਦਾ, ਨਾ ਉਹਨੂੰ ਕਰਨਾ ਚਾਹੀਦਾ, ਨਾ ਅਸੀਂ ਇਹਨੂੰ ਸਵੀਕਾਰਾਂਗੇ।
ਸੁਖਬੀਰ ਸਿੰਘ ਬਾਦਲ ਕੋਲ ਅੱਜ ਦੇ ਅਸਤੀਫਾ ਮੰਗ ਰਹੇ ਹੋ ਕਿ ਕੇਵਲ ਗਲਤੀਆਂ ਦਾ ਪਸ਼ਚਾਤਾਪ ਕਰ ਲੈਣ ਤੇ ਉਸ ਤੋਂ ਬਾਅਦ ਦੇ ਵਿੱਚ ਰਲੇਵਾਂ ਹੋਣਾ ਸੰਭਵ ਆ?
ਅਕਾਲੀ ਦਲ ਦੀ ਜਿਹੜੀ ਸਥਿਤੀ ਆ ਜੀ, ਉਹ ਇੰਨੀ ਕਮਜ਼ੋਰ ਹੋ ਗਈ ਆ ਕਿ ਜਿੰਨਾ ਤੱਕ ਅਕਾਲੀ ਦਲ ਦੀ ਜਿਹੜੀ ਦਿੱਖ ਆ ਉਹ ਜਿਹੜੀ ਸੰਗਤ ਨੂੰ ਪ੍ਰਵਾਨ ਹੋਵੇ, ਜਿੰਨਾ ਤੱਕ ਉਹ ਦਿੱਖ, ਉਹ ਜਿਹੜੀ ਇਮੇਜ ਜਾਂ ਉਹ ਮੈਸੇਜ ਨਹੀਂ ਜਾਂਦਾ, ਉਹਨਾਂ ਤੱਕ ਲੋਕਾਂ ਨੇ ਆਪਣੇ ਤੇ, ਸਿੱਖ ਸੰਗਤ ਨੇ, ਪੰਜਾਬੀਆਂ ਨੇ ਆਪਣੇ ਤੇ ਭਰੋਸਾ ਨਹੀਂ ਕਰਨਾ।
ਕਿਵੇਂ ਪ੍ਰਵਾਨ ਹੋਊ ਉਹ ਦਿੱਖ, ਕਿਵੇਂ ਪ੍ਰਵਾਨ ਕਰੋਗੇ? 1920 ਵਾਲਾ ਅਕਾਲੀ ਦਲ ਵਾਪਸੀ ਹੋਊਗੀ?
ਜੇ ਦੇਖੋ ਅਸੀਂ ਪੁਰਾਤਨ ਆਪਣੇ ਅਸੂਲਾਂ ਤੇ, ਸਿਧਾਂਤ ਤੇ, ਆਪਣੀ ਵਿਚਾਰਧਾਰਾ ਤੇ ਪਹਿਰਾ ਦੇਵਾਂਗੇ, ਪਾਰਦਰਸ਼ੀ ਤਰੀਕੇ ਨਾਲ ਕੰਮ ਕਰਾਂਗੇ, ਲੋਕਤੰਤਰਕ ਢੰਗ ਤਰੀਕੇ ਨਾਲ ਫੈਸਲੇ ਹੋਣਗੇ ਤੇ ਫਿਰ ਆਪਣੀ ਸੰਗਤ ਨੂੰ ਆਪਣੇ ਤੇ ਯਕੀਨ ਵੱਧ ਸਕਦਾ ਆ।
ਆਗੂ ਕਿਹੜਾ ਲੈ ਕੇ ਆ ਰਹੇ ਤੁਸੀਂ? ਸ਼੍ਰੋਮਣੀ ਅਕਾਲੀ ਦਲ ਦਾ ਆਗੂ ਕੌਣ ਲੈ ਕੇ ਆਊ?
ਇਸ ਲਈ ਮੈਂ ਕਹਿ ਰਿਹਾ ਕਿ ਆਗੂ ਤਾਂ ਗੁਰੂ ਸਾਹਿਬ ਕਿਰਪਾ ਕਰਨਗੇ, ਐਸੀ ਗੱਲ ਨਹੀਂ, ਪੰਥ ਵਿੱਚ ਆਗੂਆਂ ਦੀ ਘਾਟ ਨਹੀਂ। ਕੋਈ ਐਸੀ ਸ਼ਖਸੀਅਤ ਆਉਣੀ ਚਾਹੀਦੀ ਅੱਗੇ ਜਿਹੜੀ ਸਾਰੇ ਪੰਥ ਨੂੰ ਇਕੱਠਾ ਕਰ ਦੇਵੇ ਤੇ ਜਿਹਦੇ ਵਿੱਚ ਧਾਰਮਿਕ ਤੇ ਰਾਜਸੀ ਸੁਮੇਲ ਹੋਵੇ, ਜਿਹਨੂੰ ਗਿਆਨ ਹੋਵੇ ਤੇ ਜਿਹਤੇ ਸਾਰੀ ਸੰਗਤ ਭਰੋਸਾ ਕਰ ਸਕੇ। ਉਹ ਜਿਹੜਾ ਭਰੋਸਾ ਟੁੱਟ ਗਿਆ, ਉਹ ਕੋਈ ਐਸੀ ਜਿਹੜੀ ਪ੍ਰਵਾਨਿਕ ਸ਼ਖਸੀਅਤ ਆਊਗੀ ਤਾਂ ਸੰਗਤ ਦਾ ਭਰੋਸਾ ਫੇਰ ਅਕਾਲੀ ਦਲ ਤੇ ਆਪਣੇ ਦੁਆਰਾ ਬਣ ਸਕਦਾ, ਦੁਬਾਰਾ ਕਾਇਮ ਹੋ ਸਕਦਾ।
ਚਰਚਾਵਾਂ ਹੋਰ ਵੀ ਹੋਈਆਂ ਜਦੋਂ ਤੁਸੀਂ 1 ਤਰੀਕ ਨੂੰ ਇੱਥੇ ਆ ਰਹੇ ਸੀ, ਅਕਾਲ ਤਖਤ ਸਾਹਿਬ ਆਉਣ ਤੋਂ ਪਹਿਲਾਂ ਜੱਲੂਪੁਰ ਪਹੁੰਚ ਗਏ ਤੁਸੀਂ, ਕਿਹਾ ਜਾਂਦਾ ਕਿ ਤੁਸੀਂ ਉੱਥੇ ਵੀ ਆਫਰ ਕੀਤੀ ਸੀ, ਕੋਈ ਇਹੋ ਜਿਹੀ ਗੱਲਬਾਤ ਚੱਲੀ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਲਿਆ ਜਾਵੇ?
ਇੱਦਾਂ ਦੀ ਕੋਈ ਉੱਥੇ ਗੱਲ ਨਹੀਂ ਹੋਈ ਜੀ। ਉੱਥੇ ਸਿਰਫ ਅਸੀਂ ਤਾਂ ਉਹਨਾਂ ਨੂੰ ਵਧਾਈ ਦੇਣ ਗਏ ਸੀਗੇ ਤੇ ਨਾਲੇ ਉਹਨਾਂ ਦਾ ਸੁਨੇਹਾ ਸੀ ਕਿ ਜਿਹੜੇ ਇੱਥੋਂ ਸਿੰਘ ਫੜੇ ਨੇ ਅਜਨਾਲੇ, ਜਿਹੜਾ ਉੱਥੇ ਆਪਣੇ ਪਰਚਾ ਹੋਇਆ ਉਹਦੇ ਥਾਣੇ ਦੇ ਮਸਲੇ ਨੂੰ ਲੈ ਕੇ, ਉਹ 30-40 ਸਿੰਘ ਆ ਜਿਨ੍ਹਾਂ ਤੇ 307 ਲਾਤੀ, ਬੜਾ ਉਹਨਾਂ ਨਾਲ ਨਜਾਇਜ਼ ਕੀਤੀ ਆ, ਗਲਤ ਪਰਚਾ ਹੋਇਆ ਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਕਿਤੇ ਕੋਰਟਾਂ 'ਚ ਹੋ ਰਹੀ ਆ, ਨਾ ਕਚਹਿਰੀਆਂ 'ਚ ਹੋ ਰਹੀ ਆ। ਇਸ ਗੱਲ ਤੋਂ ਸਾਰੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਤੇ ਨਾਲੇ ਉਹਨਾਂ ਦੇ ਸਾਥੀ ਚਿੰਤਤ ਸੀਗੇ। ਉਸ ਗੱਲ ਵਾਸਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੱਕਣੀ ਸੀ ਅਜੇ, ਉਹਨਾਂ ਦੀ ਸਹੁੰ ਚੱਕਣ ਵਿੱਚ ਅਗਰ ਕੋਈ ਯੋਗਦਾਨ ਪੈ ਸਕਦਾ, ਬਾਹਰਲੀਆਂ ਸੰਗਤਾਂ ਨੇ ਵੀ ਪਾਇਆ, ਬਾਹਰੋਂ ਵੀ ਬੜਾ ਆਪਣੀ ਦੇਸ਼ ਦੀ ਸਰਕਾਰ ਤੇ ਇਸ ਗੱਲ ਦਾ ਦਬਾਅ ਪਾਇਆ ਗਿਆ। ਚਲੋ ਹੁਣ ਤਾਂ ਸਹੁੰ ਚੱਕ ਲਈ।
ਪ੍ਰਧਾਨਗੀ ਦੀ ਚਰਚਾ ਨਹੀਂ ਹੋਈ ਕੋਈ?
ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੋਈ। ਚਲੋ ਦੇਖੋ, ਉਹਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ, ਉਹਦਾ ਵੀ ਬਹੁਤ ਵੱਡਾ ਯੋਗਦਾਨ ਰੋਲ ਹੈਗਾ ਆ। ਉਹਨੇ ਬੜੀ ਵੱਡੀਆਂ ਲਹਿਰਾਂ ਚਲਾਈਆਂ, ਜਿਸ ਗੱਲ ਦੀ ਲੋਕ ਜਾਂ ਸਿੱਖ ਜਿਹੜਾ ਨੌਜਵਾਨ ਆ ਉਹਨੂੰ ਮਾਨਤਾ ਦਿੰਦਾ ਆ। ਪਰ ਹਜੇ ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਚਾਹੁੰਦੇ ਆ ਕਿ ਸਾਰਾ ਸਿੱਖ ਪੰਥ ਇਕੱਠਾ ਹੋਵੇ ਇੱਕ ਪਲੇਟਫਾਰਮ ਤੇ, ਉੱਦਾਂ ਦੀ ਲੀਡਰਸ਼ਿਪ ਮੂਹਰੇ ਆਵੇ ਜਿਹਨੂੰ ਸਾਰੇ ਪ੍ਰਵਾਨ ਕਰਨ, ਜਿਹਨੂੰ ਸਾਰੇ ਮਾਨਤਾ ਦੇਣ। ਫੇਰ ਹੀ ਦਿੱਲੀ ਵਾਲੇ ਆਪਣੇ ਜਿਹੜੇ ਹੈਗੀ ਆਵਾਜ਼ ਸੁਣਨਗੇ, ਦਿੱਲੀ ਵਾਲੇ ਆਪਣੇ ਮਸਲੇ ਹੱਲ ਕਰਨ ਜਾਣਗੇ। ਨਹੀਂ, ਅੱਜ ਤਾਂ ਦਿੱਲੀ ਪਰਵਾਹ ਨਹੀਂ ਕਰਦੀ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹੋਣ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹੋਣ, ਕੋਈ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਸਾਰਾ ਅਸੀਂ ਕਮਜ਼ੋਰ ਹੋ ਗਏ, ਸਾਡੀ ਆ ਜਿਹੜੀ ਆਵਾਜ਼ ਬਹੁਤ ਆਪਣੇ ਨੀਵੀਂ ਹੋ ਗਈ, ਤੇ ਉਹਨੂੰ ਕਿਵੇਂ ਬੁਲੰਦ ਕਰਨਾ, ਕਿਵੇਂ ਅਸੀਂ ਇਸ ਗੱਲ ਨੂੰ ਜ਼ੋਰਦਾਰ ਤਰੀਕੇ ਨਾਲ ਉਹਨਾਂ ਦੇ ਕੰਨ ਖੋਲ੍ਹਣੇ ਆ ਜਿਹੜੀ ਦਿੱਲੀ ਦਾ ਦਰਬਾਰ ਅੱਜ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂਗਾ। ਇਸ ਲਈ ਚਾਹੀਦੀ ਆ ਕਿ ਸਾਰਾ ਪੰਥ ਇਕੱਠਾ ਹੋ ਕੇ ਇੱਕ ਝੰਡੇ ਥੱਲੇ ਆਵੇ ਤੇ ਇਦਾਂ ਦੀ ਸ਼ਖਸੀਅਤ ਮੂਹਰੇ ਲੱਗੇ ਜਿਹਨੂੰ ਸਾਰਾ ਸਿੱਖ ਜਗਤ ਪ੍ਰਵਾਨ ਕਰੇ।
ਆਉਣ ਵਾਲੇ ਸਮੇਂ 'ਚ ਕੀ ਲੱਗਦੇ ਹੋ, ਕੀ ਆਸ ਆ ਸਿੰਘ ਸਾਹਿਬ ਤੋਂ ਤੁਹਾਨੂੰ, ਅਕਾਲ ਤਖਤ ਸਾਹਿਬ ਤੋਂ, ਕਿ ਅਕਾਲੀ ਦਲ ਦੁਬਾਰਾ ਹੋਂਦ ਦੇ ਵਿੱਚ ਆਵੇ, 1920 ਵਾਲੇ ਅਕਾਲੀ ਦਲ ਦੀ ਵਾਪਸੀ ਹੋਵੇ?
ਦੇਖੋ, ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਜਾਂ ਸਿੰਘ ਸਾਹਿਬਾਨ ਬਹੁਤ ਉੱਚੀ ਪਦਵੀ ਤੇ ਸੇਵਾ ਕਰ ਰਹੇ ਨੇ, ਬੜਾ ਉਹਨਾਂ ਦਾ ਮਾਣ ਸਤਿਕਾਰ ਹੈ ਸਿੱਖ ਕੌਮ ਦੇ ਵਿੱਚ ਜਾਂ ਆਮ ਸੰਗਤ ਦੇ ਦਰਮਿਆਨ। ਸਾਰੇ ਪੰਜਾਬੀ, ਸਾਰੇ ਦੇਸ਼ ਵਾਸੀ ਕਹਿ ਲਓ, ਜਿਨ੍ਹਾਂ ਜਿਨ੍ਹਾਂ ਨੂੰ ਆਪਣੇ ਇਤਿਹਾਸ ਦਾ ਪਤਾ, ਸਾਰੇ ਸਤਿਕਾਰ ਕਰਦੇ ਆ। ਤੇ ਸਾਰਿਆਂ ਨੂੰ ਆਸ ਵੀ ਹੈਗੀ ਆ ਕਿ ਸਿੰਘ ਸਾਹਿਬਾਨ ਫੈਸਲਾ ਲੈਣਗੇ ਆਪਣੀਆਂ ਪਰੰਪਰਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਤੇ ਜਿਹੜਾ ਨਿਗਾਰ ਆਇਆ, ਜਿਹੜੀ ਕਮਜ਼ੋਰੀ ਆਈ ਆ, ਉਹਨੂੰ ਦੂਰ ਕਰਨ ਵਾਸਤੇ ਵੀ ਕੋਈ ਐਸਾ ਉਪਰਾਲਾ ਕਰਨਗੇ। ਅੱਗੇ ਵੀ ਇੱਥੋਂ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਵੱਲੋਂ ਪੰਥ ਨੂੰ ਇਕੱਠਾ ਕਰਨ ਵਾਸਤੇ ਕਈ ਤਰ੍ਹਾਂ ਦੇ ਉਪਰਾਲੇ ਹੋਏ ਆ। ਪਹਿਲਾਂ ਵੀ ਇਤਿਹਾਸ ਇਸ ਗੱਲ ਨੂੰ ਦੁਹਰਾਉਂਦਾ ਆ। ਹੁਣ ਵੀ ਸਾਨੂੰ ਆਸ ਆ ਕਿ ਆਪਣੇ ਸਾਰੀ ਜਿਹੜੀ ਸਿੱਖ ਸੰਗਤ ਵਿਦੇਸ਼ਾਂ ਵਿੱਚ ਬੈਠੀ ਆ, ਪੰਜਾਬ ਵਿੱਚ, ਆਪਣੇ ਦੇਸ਼ ਵਿੱਚ ਆ, ਉਹ ਸਾਰੀ ਇਹ ਚਾਹੁੰਦੀ ਆ ਕਿ ਸਿੰਘ ਸਾਹਿਬ ਉੱਦਾਂ ਦਾ ਫੈਸਲਾ ਲੈਣ ਜਿੱਥੇ ਪੰਥ ਇਕੱਠਾ ਵੀ ਹੋ ਜਾਵੇ ਤੇ ਲੀਡਰਸ਼ਿਪ ਉਹ ਮੂਹਰੇ ਆਵੇ ਜਿਹੜੀ ਪ੍ਰਵਾਨਿਤ ਹੋਵੇ ਤੇ ਜਿਹੜੀ ਪੰਥ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਵੇ, ਪੰਥ ਦੇ ਮਸਲੇ ਹੱਲ ਕਰੇ ਤੇ ਜਿਹਦੇ ਵਿੱਚ ਇੰਨਾ ਜ਼ੋਰ ਤਾਕਤ ਹੋਵੇ ਜਿਹੜੀ ਪੰਥ ਸਾਰੇ ਨੂੰ ਇਕੱਠਾ ਕਰ ਸਕੇ।
ਵਿਦੇਸ਼ੀ ਸੰਗਤਾਂ ਹੋਣ ਜਾਂ ਪੰਜਾਬ ਦੀਆਂ ਸੰਗਤਾਂ ਹੋਣ ਜਾਂ ਸਿੱਖ ਕੌਮ ਹੋਵੇ, ਉਹ ਤੇ ਸਿੰਘ ਸਾਹਿਬ ਦੇ ਆਦੇਸ਼ ਦਾ ਪਾਲਣ ਕਰਦੀ ਆ। ਕੀ ਸ਼੍ਰੋਮਣੀ ਅਕਾਲੀ ਦਲ ਵੀ ਉਸ ਆਦੇਸ਼ ਦਾ ਪਾਲਣ ਕਰਦਾ ਕਿ ਜਾਂ ਸਿੰਘ ਸਾਹਿਬ ਨੂੰ ਕੇਵਲ ਮੁਲਾਜ਼ਮ ਸਮਝਿਆ ਜਾਂਦਾ ਵੈਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਵੱਲੋਂ?
ਦੇਖੋ, ਇਹ ਆਪਾਂ ਨੂੰ ਕਹਿਣਾ ਠੀਕ ਨਹੀਂ ਵੀ ਮੁਲਾਜ਼ਮ ਨੇ, ਇਦਾਂ ਦੀ ਗੱਲ ਨਹੀਂ। ਠੀਕ ਹੈ, ਕਿਸੇ ਵਿਧੀ ਦੇ ਨਾਲ, ਕਿਸੇ ਸਿਸਟਮ ਨਾਲ ਉਹਨਾਂ ਨੂੰ ਚੁਣਿਆ ਜਾਂਦਾ, ਪਰ ਹਰ ਜਿਹੜਾ ਪੰਥ ਦਰਦੀ ਆ, ਹਰ ਜਿਹੜਾ ਪ੍ਰਾਣੀ ਆ, ਗੁਰਸਿੱਖ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਆ, ਜਿਹੜਾ ਇੱਥੇ ਆ ਕੇ ਹਰਿਮੰਦਰ ਸਾਹਿਬ ਨਤਮਸਤਕ ਹੁੰਦਾ, ਆਪਣੇ ਅਕਾਲ ਤਖਤ ਸਾਹਿਬ ਜਾ ਕੇ ਛੇਵੇਂ ਪਾਤਸ਼ਾਹ ਜੀ ਦਾ ਆਸ਼ੀਰਵਾਦ ਲੈਂਦਾ, ਉਹਨੂੰ ਸਿੰਘ ਸਾਹਿਬਾਨ ਦੇ ਹਰ ਆਦੇਸ਼ ਨੂੰ ਮੰਨਣਾ ਚਾਹੀਦਾ ਤੇ ਕਦੀ ਵੀ ਉਹਨਾਂ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ, ਪਾਸੇ ਨਹੀਂ ਹੋਣਾ ਚਾਹੀਦਾ।
ਲੋਕ ਮੰਨਦੇ ਆ, ਸੰਗਤ ਮੰਨਦੀ ਆ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਦੀ ਗੱਲ ਕਰਦਾ, ਜਿਹਨਾਂ 'ਚ ਤੁਸੀਂ ਵੀ ਸੀ, ਕਿਉਂਕਿ ਜੇ ਪਿਛਲਿਆਂ ਵਾ ਤੌਰ ਤੇ ਜਾਈਏ ਤੇ ਸਿੰਘ ਸਾਹਿਬਾਨਾਂ ਨੂੰ ਕੱਢ ਦੇਣਾ, ਸਿੰਘ ਸਾਹਿਬਾਨਾਂ ਨੂੰ ਰੱਖ ਲੈਣਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਉਂਦਾ ਰਿਹਾ।
ਨਾਲ ਮੈਂ ਇਹ ਵੀ ਕਹਿਣਾ ਚਾਹੂੰਗਾ ਜੀ ਵੀ ਸਿੰਘ ਸਾਹਿਬਾਨ ਦੀ ਜਿਹੜਾ ਰੁਤਬਾ ਹੈ, ਪਦਵੀ ਆ, ਉਹਦਾ ਮਾਣ ਸਤਿਕਾਰ ਬਹੁਤ ਉੱਚਾ ਹੈਗਾ ਤੇ ਉਹ ਬਰਕਰਾਰ ਰਹਿਣਾ ਚਾਹੀਦਾ। ਤੇ ਉਹ ਫੈਸਲੇ ਇਦਾਂ ਦੇ ਹੋਣੇ ਚਾਹੀਦੇ ਆ ਕਿ ਸਿੱਖ ਸੰਗਤ ਨੂੰ, ਪੰਥ ਨੂੰ ਉਹਨਾਂ ਦੇ ਫੈਸਲਿਆਂ ਦੀ ਜਿਹੜੀ ਝਲਕ ਆ, ਜਿਹੜਾ ਅਸਰ ਆ, ਉਸ ਆਪਣੇ ਜਿਹੜਾ ਫੈਸਲਿਆਂ ਨਾਲ ਜਾਂ ਉਸ ਸੁਨੇਹੇ ਨਾਲ ਜਿਹੜਾ ਸਿੰਘ ਸਾਹਿਬ ਨੇ ਦੇਣਾ, ਉਹਦੇ ਨਾਲ ਹੋਰ ਪੰਥ ਦੇ ਵਿੱਚ ਇਹਨਾਂ ਦਾ ਸਤਿਕਾਰ ਮਾਣ ਵਧੇ, ਉਹ ਫੈਸਲੇ ਲੈਣੇ ਚਾਹੀਦੇ ਆ। ਕਦੀ ਵੀ ਕਿਸੇ ਦਾ ਨਿਰਾਦਰ ਕਰਕੇ ਜਾਂ ਕਿਸੇ ਦਾ ਕਿਸੇ ਗਲਤ ਢੰਗ ਨਾਲ ਉਹਨਾਂ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ ਕਿਸੇ ਨੂੰ, ਨਾ ਕਿਸੇ ਦਾ ਸਤਿਕਾਰ ਘਟਣਾ ਚਾਹੀਦਾ ਆ ਤੇ ਨਾ ਦਬਾਅ ਪਾਉਣਾ ਚਾਹੀਦਾ ਤੇ ਨਾ ਹੀ ਆਪਣੇ ਹੱਕ ਵਿੱਚ ਕਿਸੇ ਆਪਣੇ ਵਿਅਕਤੀ ਨੂੰ, ਕਿਸੇ ਸੰਸਥਾ ਨੂੰ ਸਿੰਘ ਸਾਹਿਬ ਤੱਕ ਪਹੁੰਚ ਕਰਨੀ ਚਾਹੀਦੀ ਆ ਕਿ ਤੁਸੀਂ ਫੈਸਲਾ ਸਾਡੇ ਹੱਕ 'ਚ ਕਰੋ, ਤੁਸੀਂ ਇਦਾਂ ਕਰੋ।
ਇਸ ਤਰ੍ਹਾਂ ਹੁੰਦਾ ਉਹਦਾ, ਇਸ ਤਰ੍ਹਾਂ ਹੁੰਦਾ ਸੀ,
ਆਪਣੇ ਵਿਧਾਨ ਦੇ, ਆਪਣੇ ਪਰੰਪਰਾ ਦੇ ਬਹੁਤ ਉਲਟ ਆ।
ਇਸ ਤਰ੍ਹਾਂ ਹੁੰਦਾ ਸੀ ਵੈਸੇ ਲੱਗਦਾ ਤੁਹਾਨੂੰ?
ਅਗਰ ਕਦੀ ਹੋਇਆ, ਗਲਤ ਹੋਇਆ, ਤਾਂ ਹੀ ਤਾਂ ਆਪਾਂ ਜਿਹੜਾ ਖੇਰੂ ਖੇਰੂ ਹੋ ਗਏ। ਕਈ ਵਾਰੀ ਆਪਣੀ ਲੀਡਰਸ਼ਿਪ ਨੇ ਸਿੰਘ ਸਾਹਿਬਾਨਾਂ ਨੂੰ ਵਰਤਣ ਦੀ ਕੋਸ਼ਿਸ਼ ਕੀਤੀ, ਗਲਤ ਸੀ ਉਹ।
ਬੁਲਾ ਲਿਆ ਜਾਂਦਾ ਘਰੇ ਕਿ ਆਜੋ, ਮਾਫੀ ਦੇ ਦਿਓ ਸੌਦੇ ਵਾਲੇ ਸਾਧ ਨੂੰ, ਤੁਸੀਂ ਲਿਖਤੀ ਦਿੱਤਾ ਹੋਇਆ।
ਮੈਂ ਕਹਿੰਦਾ ਗਲਤ ਸੀ ਉਹ, ਉਹਨਾਂ ਨੂੰ ਨਹੀਂ ਇਦਾਂ ਵਰਤਣਾ ਚਾਹੀਦਾ ਜਾਂ ਉਹਨਾਂ ਤੇ ਦਬਾਅ ਨਹੀਂ ਪਾਉਣਾ ਚਾਹੀਦਾ। ਮੈਂ ਪਹਿਲਾਂ ਕਹਿ ਕੇ ਹਟਿਆ, ਬਿਲਕੁਲ ਉਹ ਨਿਰਪੱਖ ਹੋ ਕੇ ਆਜ਼ਾਦਾਨਾ ਆਪਣੇ ਜਿਹੜੀ ਸ਼ਖਸੀਅਤ ਦੀ ਜਿਹੜੀ ਉਹ ਆਪਣੀ ਉਹ ਦੇਣ, ਉਹਦਾ ਸਬੂਤ ਦੇਣ ਤੇ ਜਿਹੜਾ ਅਕਾਲ ਤਖਤ ਸਾਹਿਬ ਦਾ ਜਿਹੜਾ ਸਕੱਤਰੇਤ ਆ, ਉਹ ਖੁਦ ਮੁਖਤਿਆਰ ਹੋਣਾ ਚਾਹੀਦਾ।
ਅਕਾਲੀ ਦਲ ਦੇ ਦਫ਼ਤਰ ਤੁਸੀਂ ਮੰਗ ਕੀਤੀ ਸੀ ਕਿ ਅੰਮ੍ਰਿਤਸਰ ਆਉਣਾ ਚਾਹੀਦਾ, ਕੀ ਲੱਗਦਾ? ਇੱਕ ਤੁਸੀਂ ਹੋਰ ਵੀ ਮੰਗ ਕੀਤੀ ਸੀ, ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈਗਾ ਵਾ ਉਹ ਚੋਣਾਂ ਵਿੱਚ ਨਾ ਜਾਵੇ, ਕੀ ਲੱਗਦਾ ਇਹੋ ਜਿਹਾ ਆਦੇਸ਼ ਦਾ ਪਾਲਣ ਹੋਣਾ?
ਇਹ ਦੇਖੋ ਜੀ, ਇਹ ਗੱਲਾਂ ਸਾਰੀਆਂ ਸਮੇਂ ਦੇ ਨਾਲ ਹੋਣਗੀਆਂ ਸਾਰੀਆਂ। ਜਿਹੜਾ ਹੁਣ ਆਪਣੇ ਸਿੱਖ ਲੀਡਰਸ਼ਿਪ ਨੇ ਜਾਂ ਜਿਹੜੀ ਸੰਗਤ ਵੱਲੋਂ ਸੁਝਾਅ ਆਏ ਆ, ਉਹਨਾਂ ਸੁਝਾਵਾਂ ਦੀ ਪਾਲਣਾ ਕੀਤੀ ਜਾਊਗੀ। ਹੌਲੀ ਹੌਲੀ ਤੁਹਾਡੇ ਸਾਹਮਣੇ ਆਊਗਾ ਕਿ ਸਾਰੀਆਂ ਗੱਲਾਂ ਜੋ ਆਪਣਾ ਸੰਵਿਧਾਨ ਕਹਿੰਦਾ ਜਾਂ ਜੋ ਆਪਣੀ ਵਿਚਾਰਧਾਰਾ ਆ, ਆਪਣੇ ਅਸੂਲ ਨੇ, ਉਹ ਸਾਰੇ ਲਾਗੂ ਹੋਣਗੇ ਤਾਂ ਕਿ ਸਿੱਖ ਪੰਥ ਨੂੰ, ਸੰਗਤਾਂ ਨੂੰ ਦੁਬਾਰਾ ਅਕਾਲੀ ਲੀਡਰਸ਼ਿਪ ਤੇ ਭਰੋਸਾ ਹੋ ਸਕੇ, ਦੁਬਾਰਾ ਉਹਨਾਂ ਤੇ ਯਕੀਨ ਕਰ ਸਕਣ। ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ ਜ਼ਰੂਰ ਲਾਗੂ ਹੋਣਗੀਆਂ ਤੇ ਅਸੀਂ ਕਰਨ ਜਾ ਰਹੇ ਹਾਂ।
ਅਕਾਲੀ ਦਲ ਸੁਧਾਰ ਲਹਿਰ ਕਦੋਂ ਤੋਂ ਸਟਾਰਟ ਹੋ ਰਹੀ ਹੈ?
ਉਹ ਦੇਖੋ, ਸਮਾਂ ਮੈਂ ਦੱਸ ਨਹੀਂ ਸਕਦਾ, ਪਰ ਅਸੀਂ ਹਜੇ ਤਾਂ ਆਪਣੇ ਸਿੰਘ ਸਾਹਿਬ, ਆਪਣੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਫੈਸਲਾ, ਉਹਨਾਂ ਦਾ ਜਿਹੜਾ ਆਦੇਸ਼ ਹੋਣਾ ਆ, ਉਹਦੀ ਉਡੀਕ ਵਿੱਚ ਸਾਰਾ ਸਿੱਖ ਪੰਥ ਆ। ਉਸ ਤੋਂ ਬਾਅਦ ਦੇਖੋ, ਸਭ ਨੂੰ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਅਕਾਲੀ ਦਲ ਆਪਣੀ ਜਿਹੜੀ ਹੈਗੀ ਆ ਖੇਤਰੀ ਜਮਾਤ ਆ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਆ ਤੇ ਉਹ ਤਕੜੀ ਰਹਿਣੀ ਚਾਹੀਦੀ ਆ ਤੇ ਉਹਨੂੰ ਆਪਣੇ ਬਹੁਤ ਉਹਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਆ, ਕਦੀ ਵੀ ਉਹਨੂੰ ਕਮਜ਼ੋਰ ਨਹੀਂ ਹੋਣਾ ਚਾਹੀਦਾ। ਇਸ ਲਈ ਅਸੀਂ ਸਾਰਾ ਇਹ ਮਨ ਬਣਾ ਕੇ ਵਿਚਾਰ ਕਰਕੇ ਇਸ ਲਈ ਤੁਰੇ ਹਾਂ।
ਧੰਨਵਾਦ ਜੀ ਵਡਾਲਾ ਸਾਹਿਬ। ਗੁਰਪ੍ਰਤਾਪ ਸਿੰਘ ਵਡਾਲਾ ਸਾਡੇ ਨਾਲ ਸੀ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਾਨੂੰ ਤਗੜਾ ਚਾਹੀਦਾ ਤੇ ਤਗੜਾ ਕਿਵੇਂ ਹੋ ਸਕਦਾ ਵਾ, ਉਹਦੇ ਬਾਰੇ ਦੱਸ ਚੁੱਕੇ ਆ। ਹਾਂ, ਖਾਮੀਆਂ ਸੀ, ਉਹਨਾਂ ਕਿਹਾ ਕਿ ਕਮੀਆਂ ਆਈਆਂ, ਜੇ ਅਸੀਂ ਵਿੱਚ ਸੀ, ਉਹ ਕਮੀਆਂ ਦੂਰ ਹੋਣੀਆਂ ਚਾਹੀਦੀਆਂ। ਜਿਹੜੇ ਮਾਫੀਨਾਮੇ ਦੀ ਗੱਲ ਹੋਈ ਆ, ਇਜ਼ਹਾਰ ਆਲਮ ਦਾ ਜ਼ਿਕਰ ਕੀਤਾ ਗਿਆ ਵਾ, ਸੁਮੇਧ ਸੈਣੀ ਦਾ ਜ਼ਿਕਰ ਹੋਇਆ। ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਤਾਂ 2015 ਤੋਂ ਲੈ ਕੇ ਜੋ ਵਾਪਰਿਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਬਹਿਬਲ ਕਾਂਡ ਹੋਇਆ, ਕੋਟਕਪੂਰੇ ਜੋ ਕੁਝ ਹੋਇਆ, ਉਹ ਅਕਾਲੀ ਦਲ ਦੀ ਸੱਤਾ 'ਚ ਹੋਇਆ ਤੇ ਉਹਨਾਂ ਚੀਜ਼ਾਂ ਨੂੰ ਗਲਤੀਆਂ ਮੰਨੀਆਂ ਅਕਾਲੀ ਦਲ ਨੇ। ਦੂਜੇ ਪਾਸੇ ਸਿੰਘ ਸਾਹਿਬ ਦਾ ਆਦੇਸ਼ ਹੋ ਚੁੱਕਾ ਕਿ 15 ਦਿਨ ਦੇ ਵਿੱਚ ਸਪਸ਼ਟੀਕਰਨ ਦੇਵੇ ਸੁਖਬੀਰ ਸਿੰਘ ਬਾਦਲ ਪਹੁੰਚ ਕੇ। ਵੇਖਦੇ ਹਾਂ ਸੁਖਬੀਰ ਸਿੰਘ ਜੀ ਬਾਦਲ ਕਦੋਂ ਪਹੁੰਚਦੇ ਆ, ਸਪਸ਼ਟੀਕਰਨ ਕਦੋਂ ਮਿਲਦਾ ਤੇ ਉਸ ਤੋਂ ਬਾਅਦ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ, ਉਹ ਭਾਵੇਂ ਇਸ ਟਾਈਮ ਜਿਹਨੂੰ ਬਾਗੀ ਧੜਾ ਕਿਹਾ ਜਾ ਰਿਹਾ ਉਹ ਹੋਵੇ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਨੂੰ ਸਜ਼ਾਵਾਂ ਕੀ ਲੱਗਦੀਆਂ, ਕਿਹੜੀ ਰਹਿਤ ਮਰਿਆਦਾ ਨਾਲ ਸਜ਼ਾਵਾਂ ਲੱਗਦੀਆਂ। ਤੇ ਦੂਜੇ ਪਾਸੇ ਸਿਰਮੌਰ ਅਕਾਲ ਤਖਤ ਸਾਹਿਬ ਨੂੰ ਮੰਨਿਆ ਜਾਂਦਾ। ਜਦੋਂ ਮੈਂ ਸਵਾਲ ਕੀਤਾ ਕਿ ਕੀ ਕਿਤੇ ਸ਼੍ਰੋਮਣੀ ਅਕਾਲੀ ਦਲ ਉਹਦੇ ਨਾਲ ਤੇ ਸੋਚਦਾ ਕਿ ਮੁਲਾਜ਼ਮ ਆ ਸਿੰਘ ਸਾਹਿਬ, ਕਹਿੰਦੇ ਕਿ ਸ਼ਾਇਦ ਇਦਾਂ ਹੁੰਦਾ ਸੀ, ਪਰ ਉਹ ਕਹਿੰਦੇ ਅਸੀਂ ਨਹੀਂ ਸੋਚਦੇ ਇਦਾਂ ਹੁੰਦਾ ਸੀ। ਇਹਦੇ ਵਿੱਚ ਲੱਗਦਾ ਕਿਤੇ ਨਾ ਕਿਤੇ ਸ਼ਮੂਲੀਅਤ ਸੀ, ਕਿਤੇ ਮੁਲਾਜ਼ਮ ਨਹੀਂ ਸਮਝਦਾ, ਪਰ ਸਿਰਮੌਰ ਸੰਸਥਾ ਜਿਹਦਾ ਕਿ ਹੁਕਮ ਸਾਰੇ ਪਾਸੇ ਮੰਨਿਆ ਜਾਂਦਾ, ਭਾਵੇਂ ਸਿੱਖ ਪੰਜਾਬ 'ਚ ਬੈਠਾ, ਭਾਵੇਂ ਯੂਪੀ 'ਚ ਬੈਠਾ, ਭਾਰਤ 'ਚ ਕਿਤੇ ਵੀ ਬੈਠਾ ਜਾਂ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ, ਉਹ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦਾ, ਉਸ ਹੁਕਮਨਾਮੇ ਦੀ ਪਾਲਣਾ ਕਰਦਾ। ਪਰ ਅਕਾਲੀ ਦਲ ਵੇਲੇ ਜੋ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਦਾ ਜ਼ਿਕਰ ਵੀ ਕੀਤਾ ਵਡਾਲਾ ਸਾਹਿਬ ਨੇ। ਦੂਜੇ ਪਾਸੇ ਕਿਹਾ ਕਿ ਜਦੋਂ ਤੱਕ ਹੁਕਮਨਾਮਾ ਜੋ ਕਿਹਾ ਗਿਆ ਵਾ ਸੀ ਉਹਦੇ ਉੱਤੇ ਸਿੰਘ ਸਾਹਿਬ ਵੱਲੋਂ ਨਹੀਂ ਕੋਈ ਦਿੱਤਾ ਜਾਂਦਾ ਜਾਂ ਉਹਦੇ ਉੱਤੇ ਕੋਈ ਫੈਸਲਾ ਨਹੀਂ ਦਿੱਤਾ ਜਾਂਦਾ, ਓਨੇ ਦਿਨ ਵਾਸਤੇ ਅਸੀਂ ਆਪਣਾ ਪ੍ਰੋਗਰਾਮ ਬਣਾ ਰਹੇ ਹਾਂ ਤੇ ਅਕਾਲੀ ਦਲ ਸੁਧਾਰ ਲਹਿਰ ਚੱਲੂਗੀ। ਅਕਾਲੀ ਦਲ ਸੁਧਾਰ ਲਹਿਰ ਚਲਾਵਾਂਗੇ ਤੇ 1920 ਵਾਲੇ ਅਕਾਲੀ ਦਲ ਦੀ ਵਾਪਸੀ ਹੋਣ ਦੀ ਵੀ ਗੱਲ ਕੀਤੀ ਆ। ਵੇਖਦੇ ਹਾਂ 1920 ਵਾਲੇ ਅਕਾਲੀ ਦਲ ਦੇ ਵਿੱਚ ਜਿਹੜਾ ਹੁਣ ਨਿਘਾਰ ਆਇਆ, ਇਹ ਕਿੰਨਾ ਕੁ ਉੱਪਰ ਉੱਠੂਗਾ ਅਕਾਲੀ ਦਲ, ਕੀ 1920 ਵਾਲਾ ਅਕਾਲੀ ਦਲ ਦੀ ਵਾਪਸੀ ਹੋਊਗੀ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਜੇ ਬਾਗੀ ਧੜਾ ਤੇ ਜਾਂ ਸ਼੍ਰੋਮਣੀ ਅਕਾਲੀ ਦਲ, ਜੇ ਆਪਾਂ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨਗੀ ਦੀ ਗੱਲ ਕਰਦੇ ਹਾਂ, ਜੋ ਮਾਫੀ ਮੰਗ ਲੈਂਦੇ ਆ, ਕੀ ਇਹ ਸਾਰਾ ਧੜਾ ਇਕੱਠਾ ਹੋ ਕੇ ਫਿਰ ਇੱਕ ਸਿਰਮੌਰ ਸੰਸਥਾ ਜਿਹੜੀ ਆਪਾਂ ਸ਼੍ਰੋਮਣੀ ਅਕਾਲੀ ਦਲ ਇਤਿਹਾਸ ਦੀਆਂ ਗੱਲਾਂ ਕਰਦੇ ਹਾਂ, 1920 ਦੀਆਂ ਗੱਲਾਂ ਕਰਦੇ ਹਾਂ, 1920 ਵਾਲੇ ਅਕਾਲੀ ਦਲ ਦੀ ਹੋਂਦ ਦੀ ਗੱਲ ਕਰਦੇ ਹਾਂ ਤੇ ਆਪਣੇ ਖੇਤਰੀ ਪਾਰਟੀ ਦੀ ਗੱਲ ਕਰਦੇ ਹਾਂ, ਕੀ ਉਹ ਖੇਤਰੀ ਪਾਰਟੀ ਦੀ ਵਾਪਸੀ ਹੁੰਦੀ ਆ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਪਰ ਸਿੰਘ ਸਾਹਿਬ ਦਾ ਕੀ ਆਦੇਸ਼ ਆਉਂਦਾ ਵਾ, ਉਹਦੇ ਆਦੇਸ਼ਾਂ ਤੋਂ ਬਾਅਦ ਜਿਹੜੀ ਇਹ ਲਹਿਰ ਦੀ ਸ਼ੁਰੂਆਤ ਕੀਤੀ ਜਾਊਗੀ।